ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurpreet Singh California. ਹੋਰ ਗੁਰੂ ਪਿਆਰੇ, ਕੀ ਹਾਲ ਚਾਲ ਹੈ? ਕਾਫੀ ਦਿਨ ਹੋ ਗਏ ਆਪਾਂ ਲਾਈਵ ਨਹੀਂ ਹੋਏ। ਤੇ ਜਿਵੇਂ ਸਾਰਾ ਸੰਸਾਰ ਜਾਣਦਾ ਹੈ ਕਿ ਆਪਾਂ ਜਰਮਨ 'ਚ ਬੈਠੇ ਹੋਏ ਇੱਥੇ, ਤੇ ਜਿਵੇਂ ਭਾਈ ਪੰਥਪ੍ਰੀਤ ਸਿੰਘ ਉਹਨਾਂ ਨੇ ਟੀਵੀ ਤੇ ਬਹੁਤ ਜ਼ੋਰ ਨਾਲ ਕਿਹਾ ਸੀਗਾ ਕਿ ਸਾਡੇ ਨਾਲ ਕੋਈ ਨਿਰੋਲ ਗੁਰਬਾਣੀ ਤੇ ਚਰਚਾ ਕਰੇ, ਅਸੀਂ ਚੈਲੰਜ ਕਰਦੇ ਹਾਂ। ਤੇ ਉਸ ਚੈਲੰਜ ਨੂੰ ਕਬੂਲ ਕਰਕੇ ਅਸੀਂ ਜਰਮਨ ਦੇ ਵਿੱਚ ਆਉਣ ਤੋਂ ਪਹਿਲਾਂ ਸਾਰੇ ਸਿੰਘਾਂ ਨੂੰ ਇਹ ਬੇਨਤੀ ਕਰਤੀ ਸੀ ਵੀ ਅਸੀਂ ਆ ਰਹੇ ਹਾਂ, ਤੇ ਭਾਈ ਪੰਥਪ੍ਰੀਤ ਸਿੰਘ ਉਹਨਾਂ ਨੂੰ ਕਹੋ ਵੀ ਆਓ ਬੈਠੀਏ, ਜਿਹੜਾ ਤੁਸੀਂ ਚੈਲੰਜ ਕੀਤਾ ਤੇ ਹੁਣ ਉਹ ਤੋਂ ਭੱਜੋ ਨਾ। ਹੁਣ ਕਹਿੰਦੇ ਨੇ ਵੀ ਚੋਰ ਨਾਲੋਂ ਪੰਡ ਕਾਹਲੀ। ਅਜੇ ਤੱਕ ਭਾਈ ਪੰਥਪ੍ਰੀਤ ਸਿੰਘ ਉਹਨਾਂ ਦਾ ਕੋਈ ਜਵਾਬ ਨਹੀਂ ਆਇਆ, ਪਰ ਜਿਹੜੇ ਉਹਨਾਂ ਦੇ ਸਮਰਥਕ ਨੇ, ਜਿਹੜੀਆਂ ਵੀਡੀਓ ਉਹ ਪਾ ਰਹੇ ਨੇ, ਸਾਫ਼ ਨਜ਼ਰ ਆ ਰਿਹਾ ਕਿ ਕਿੰਨੇ ਕੁ ਬੌਂਦਲੇ ਹੋਏ ਨੇ ਉਹ ਲੋਕ ਵਿਚਾਰੇ। ਇੱਕ ਤੇ ਕੀ ਨਾਮ ਮੁੰਡੇ ਦਾ?
ਤਰਸੇਮ ਸਿੰਘ।
ਤਰਸੇਮ ਸਿੰਘ। ਹਾਂ, ਹੁਣੇ ਕਿਸੇ ਤਰਸੇਮ ਸਿੰਘ ਅਟਵਾਲ ਦਾ ਇੱਕ ਵੀਡੀਓ ਦੇਖਿਆ। ਇੱਥੋਂ 400 ਕਿਲੋਮੀਟਰ ਤੋਂ ਬੈਠੇ ਤੇ 3 ਵਜੇ ਸਾਨੂੰ ਕਹਿੰਦੇ 4 ਵਜੇ ਤੱਕ ਉੱਥੇ ਪਹੁੰਚ ਜਾਓ 1 ਘੰਟੇ ਦੇ ਵਿੱਚ। ਫਿਰ ਕਹਿੰਦੇ ਜਿਹੜਾ ਤੁਸੀਂ ਆਪਣਾ ਵਿਦਵਾਨ ਚੱਕੀ ਫਿਰਦੇ ਹੋ, ਮੈਂ ਕਿਹੜਾ ਕੁੱਛੜ ਚੜ੍ਹੇ ਇਹਨਾਂ ਦੇ ਵੀ ਅਮਰੀਕਾ ਤੋਂ ਮੰਗਾਇਆ, ਜਰਮਨ ਦਾ ਮਸਲਾ। ਤੇ ਜੇ ਮੈਂ ਅਮਰੀਕਾ ਤੋਂ ਆਇਆ, ਮੈਂ ਜਰਮਨ ਬੋਰਨ ਨਹੀਂ ਆ, ਤੇ ਭਾਈ ਪੰਥਪ੍ਰੀਤ ਸਿੰਘ ਕਿਹੜਾ ਇੱਥੇ ਜਨਮ ਲਿਆ ਉਹਨਾਂ ਨੇ, ਉਹ ਵੀ ਤਾਂ ਇੰਡੀਆ ਤੋਂ ਆਏ ਨੇ। ਬਾਕੀ ਇਹ ਮਸਲਾ ਪੂਰੀ ਕੌਮ ਦਾ, ਇਹ ਜਰਮਨ ਦਾ ਮਸਲਾ ਨਹੀਂ ਹੈ। ਜੇ ਕੁਛ ਇੱਕ ਲੋਕ ਜਰਮਨ ਦੇ ਵਿੱਚ ਵਿਵਾਦ ਖੜਾ ਕਰਨਾ ਚਾਹੁੰਦੇ ਨੇ ਤੇ ਗੁਰਸਿੱਖਾਂ ਨੇ ਉਸ ਮਸਲੇ ਦੇ ਹੱਲ ਵਾਸਤੇ ਸਾਨੂੰ ਸੱਦਿਆ ਹੈ। ਹੁਣ ਇਹ ਦੁਨੀਆ ਭਰ ਦੇ ਵਿੱਚ ਇਹਨਾਂ ਦਾ ਇੱਕੋ ਮਸਲਾ ਹੁੰਦਾ ਹੈ। ਜੇ ਪ੍ਰੋਫੈਸਰ ਦਰਸ਼ਨ ਸਿੰਘ ਨੂੰ ਕਹੋ, ਉਹ ਕਹਿੰਦਾ ਗੁਰਪ੍ਰੀਤ ਸਿੰਘ ਨਾਲ ਨਹੀਂ ਬਹਿਣਾ, ਬਾਕੀ ਜਿੰਨਾ ਮਰਜ਼ੀ ਬਹਾ ਲਓ। ਜੇ ਭਾਈ ਸਰਬਜੀਤ ਸਿੰਘ ਧੁੰਦੇ ਨਾਲ ਗੱਲ ਕਰੋ, ਉਹ ਕਹਿੰਦੇ ਗੁਰਪ੍ਰੀਤ ਸਿੰਘ ਨਾਲ ਨਹੀਂ ਬਹਿਣਾ, ਬਾਕੀ ਜਿੰਨਾ ਮਰਜ਼ੀ ਬਹਾ ਲਓ। ਤੇ ਹੁਣ ਇਹੋ ਹੀ ਰੱਟ ਪੰਥਪ੍ਰੀਤ ਨੇ ਲਾਈ ਆ ਵੀ ਭਾਈ ਗੁਰਪ੍ਰੀਤ ਸਿੰਘ ਨਾਲ ਨਹੀਂ ਬਹਿਣਾ, ਬਾਕੀ ਜਿੰਨਾ ਮਰਜ਼ੀ ਬਹਾ ਲਓ। ਫਿਰ ਉਹ ਕਹਿੰਦੇ ਵੀ ਪੰਥਪ੍ਰੀਤ ਦੇ ਕੱਦ ਦਾ ਕੋਈ ਬੰਦਾ ਲੈ ਕੇ ਆਓ। ਹੁਣ ਸੰਪਰਦਾਵਾਂ ਦੇ ਵਿੱਚ, ਸਿੱਖਾਂ ਦੇ ਵਿੱਚ ਐਸੇ ਹੌਲੇ ਕਿਰਦਾਰ ਦਾ ਬੰਦਾ ਹੈ ਨਹੀਂ ਕੋਈ ਜਿਹੜਾ ਗੱਲ ਕਰ ਸਕੇ, ਪਰ ਕਈ ਦਫਾ ਡਿੱਗੇ ਹੋਏ ਨੂੰ ਚੁੱਕਣ ਵਾਸਤੇ ਝੁਕਣਾ ਪੈਂਦਾ ਹੈ। ਇਸ ਕਰਕੇ ਸਾਨੂੰ ਆਪ ਹੀ ਆਉਣਾ ਪੈਂਦਾ ਹੈ ਵੀ ਤਾਂ ਕਿ ਇਹਨਾਂ ਨਾਲ ਗੱਲਬਾਤ ਕਰ ਸਕੀਏ। ਇੱਕ ਦਿਨ ਨਿਰੋਲ ਗੁਰਬਾਣੀ ਸੀ, ਨਿਰੋਲ ਗੁਰਬਾਣੀ ਦੀ ਗੱਲ ਕਰਾਂਗੇ, ਕਿਸੇ ਇਤਿਹਾਸ ਦੀ ਗੱਲ ਨਹੀਂ ਕਰਾਂਗੇ, ਕਿਸੇ ਦਸਮ ਗ੍ਰੰਥ ਜਾਂ ਕਿਸੇ ਹੋਰ ਗ੍ਰੰਥ ਦੀ ਗੱਲ ਨਹੀਂ ਕਰਾਂਗੇ। ਸਿਰਫ ਨਿਰੋਲ ਸ਼ਬਦ ਦੀ ਗੱਲ ਹੋਏਗੀ। ਤੇ ਜਿਹੜਾ ਇਹ ਕਹਿੰਦੇ ਨੇ ਵੀ ਅਸੀਂ ਚੈਲੰਜ ਕਰਦੇ ਹਾਂ, ਉਹਦੇ ਤੇ ਖਲੋਣ ਹੁਣ ਫਿਰ। ਜਿਨ੍ਹਾਂ ਸਿੰਘਾਂ ਨੂੰ ਭਰੋਸਾ ਸੀ ਵੀ ਸੱਚ ਕਿੱਥੇ ਹੈ, ਜਿਨ੍ਹਾਂ ਸਿੰਘਾਂ ਨੂੰ ਇਹ ਭਰੋਸਾ ਸੀ ਵੀ ਅਸੀਂ ਕਿਸੇ ਕਾਬਿਲ ਹਾਂ, ਉਹਨਾਂ ਸੱਦਿਆ ਹੈ। ਤੇ ਜੇ ਭਾਈ ਪੰਥਪ੍ਰੀਤ ਦੇ ਜਿਹੜੇ ਸਮਰਥਕ ਨੇ ਅਟਵਾਲ ਵਰਗੇ, ਜਿਨ੍ਹਾਂ ਨੂੰ ਗੱਲ ਕਰਨ ਦੀ ਤਮੀਜ਼ ਨਹੀਂ ਹੈ, ਵੈਸੇ ਤਾਂ ਐਸੇ ਵਾਹਿਯਾਤ ਬੰਦੇ ਨਾਲ ਗੱਲ ਕਰਨ ਦਾ ਸਾਡਾ ਕੋਈ ਮਕਸਦ ਨਹੀਂ ਹੈ, ਪਰ ਜਿਸ ਭਾਸ਼ਾ 'ਚ ਉਹਨੇ ਬੋਲਿਆ ਵੀ ਇਹ ਬੀਬੀਆਂ ਨੂੰ ਗਲਤ ਬੋਲਦਾ, ਵੀਡੀਓ ਬਣਾ ਕੇ ਗਾਲਾਂ ਕੱਢਦਾ ਹੈ, ਕਿੰਨੀਆਂ ਰਿਕਾਰਡਿੰਗ ਕਥਾ ਸਾਡੀਆਂ ਪਈਆਂ ਨੇ, ਚਰਚਾਵਾਂ ਪਈਆਂ ਨੇ, ਕਿੱਥੇ ਅਸੀਂ ਕਿਸੇ ਨੂੰ ਮਾੜਾ ਆਖਿਆ? ਅਸੀਂ ਕਦੀ ਕਿਸੇ ਬੀਬੀ ਨੂੰ ਮਾੜਾ ਨਹੀਂ ਬੋਲਿਆ। ਇੱਕ ਇਹਨਾਂ ਦੀ ਕੋਈ ਪ੍ਰਚਾਰਕ ਸੀ ਕੁੜੀ, ਉਹ ਕੀ ਨਾਂ ਸੀ ਉਹਦਾ ਵਿਚਾਰੀ ਦਾ?
ਗਗਨਦੀਪ ਕੌਰ।
ਗਗਨ ਕਰਕੇ ਹੈ ਨਾ, ਹਾਂ, ਉਹ ਵੀ ਕਹਿੰਦੀ ਵੀ ਇਹਨੇ ਕੁਝ ਬੋਲਿਆ, ਤੇ ਉਹ ਅਸੀਂ ਤੇ ਸਾਡੀ ਐਸੀ ਕੋਈ ਲਿਖਤ ਤਾਂ ਪੇਸ਼ ਨਹੀਂ ਕਰ ਸਕੇ ਵੀ ਬੀਬੀ ਨੂੰ ਕਿਸੇ ਨੂੰ ਮਾੜਾ ਆਖਿਆ ਹੋਵੇ। ਬੀਬੀਆਂ ਦਾ ਅਸੀਂ ਗੱਲ ਹੀ ਨਹੀਂ ਕਰਦੇ।
ਰਹੀ ਗੱਲ ਇਹਨਾਂ ਦੀ ਅਟਵਾਲ ਵਰਗਿਆਂ ਦੀ, ਤੇ ਕੋਈ ਨਹੀਂ, ਉਹ ਹੁੰਦਾ ਹੀ ਆ। ਇਹਨਾਂ ਨੂੰ ਘਬਰਾਹਟ ਜ਼ਿਆਦਾ ਇਸ ਕਰਕੇ ਹੁੰਦੀ ਹੈ ਕਿਉਂਕਿ ਇਹਨਾਂ ਨੂੰ ਪਤਾ ਵੀ ਇਹਨਾਂ ਨੇ ਪੰਥਪ੍ਰੀਤ ਨੂੰ ਕਿਹਾ ਹੋਣਾ ਵੀ ਗੱਲ ਕਰੋ ਤੇ ਪੰਥਪ੍ਰੀਤ ਭੱਜਿਆ ਹੋਣਾ ਗੱਲ ਕਰਨ ਤੋਂ। ਇਸ ਕਰਕੇ ਕਿਉਂਕਿ ਜਿਹੜੇ ਸਮਰਥਕ ਹੁੰਦੇ ਨਾ, ਉਹਨਾਂ ਨੂੰ ਉਹ ਤੇ ਆਸ ਹੋਣੀ ਚਾਹੀਦੀ ਹੈ। ਇਹਦਾ ਮਤਲਬ ਇਹ ਹੈ ਕਿ ਇਹਨਾਂ ਲੋਕਾਂ ਦੇ ਪੱਲੇ ਸੱਚ ਨਹੀਂ ਜਿਹੜੇ ਭੱਜ ਰਹੇ ਨੇ। ਜੇ ਸੱਚ ਪੱਲੇ ਹੁੰਦਾ ਤੇ ਆ ਕੇ ਗੱਲ ਤੇ ਕਰੋ, ਬੈਠੋ ਤੇ ਸਹੀ। ਉੱਥੋਂ ਦਰਸ਼ਨ ਸਿੰਘ ਭੱਜ ਗਿਆ, ਉਧਰੋਂ ਧੁੰਦਾ ਭੱਜ ਗਿਆ, ਨਿਊਜ਼ੀਲੈਂਡ ਗਿਆ ਨੇਕੀ ਭੱਜ ਗਿਆ, ਇੰਗਲੈਂਡ ਗਏ ਤੇ ਟਾਈਗਰ ਵਾਲੇ ਤੇ ਦਲਗੀਰ ਨੂੰ ਸਾਰੇ ਭੱਜ ਗਏ। ਹੁਣ ਜੇ ਪੰਥਪ੍ਰੀਤ ਨੇ ਚੈਲੰਜ ਕੀਤਾ, ਹੁਣ ਪੰਥਪ੍ਰੀਤ ਭੱਜਿਆ ਫਿਰਦਾ ਵਿਚਾਰਾ। ਵੀ ਭਾਈ ਸਾਹਿਬ ਜੀ, ਜੇ ਤੁਸੀਂ ਪ੍ਰਚਾਰਕ ਹੋ, ਪ੍ਰਚਾਰਕ ਨਾਲ ਪ੍ਰਚਾਰਕ ਬਹਿੰਦਾ ਹੈ, ਡਾਕਟਰ ਨਾਲ ਡਾਕਟਰ ਗੱਲ ਕਰਦਾ ਹੈ। ਤੇ ਜੇ ਤੁਸੀਂ ਕੱਦ ਦੀ ਗੱਲ ਕਰਦੇ ਹੋ ਤੇ ਪੰਥਪ੍ਰੀਤ ਨੂੰ ਕਹੋ ਆਪਣੇ ਪਿਤਾ ਦਾ ਨਾਮ ਦੱਸੇ। ਸਾਡਾ ਨਾਮ ਗੁਰਪ੍ਰੀਤ ਸਿੰਘ, ਸਰਦਾਰ ਕਸ਼ਮੀਰ ਸਿੰਘ ਮੇਰੇ ਪਿਤਾ ਨੇ, ਗਿਆਨੀ ਸੋਹਣ ਸਿੰਘ ਜੀ ਸਾਡੇ ਦਾਦਾ ਜੀ ਨੇ, ਪ੍ਰਿੰਸੀਪਲ ਭਾਈ ਬਲਦੇਵ ਸਿੰਘ ਸਾਡੇ ਨਾਨਾ ਜੀ, ਦਮਦਮੀ ਟਕਸਾਲ ਚੌਂਕ ਮੈਂ ਤੱਕ ਕੀਰਤਨ ਸਿਖਾਉਂਦੇ ਰਹੇ ਨੇ। ਹਾਂਜੀ, ਗਿਆਨੀ ਅਮਰਜੀਤ ਸਿੰਘ ਬੰਬੇ ਵਾਲੇ ਮੇਰੇ ਨਾਨਾ ਜੀ ਨੇ। ਪੰਥ ਪ੍ਰਸਿੱਧ ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ ਸ਼ਾਂਤ ਸਾਡੇ ਮਾਮਾ ਜੀ ਨੇ, ਭਾਈ ਗੁਰਫਤਿਹ ਸਿੰਘ ਸ਼ਾਂਤ, ਭਾਈ ਕਰਮਜੀਤ ਸਿੰਘ ਸ਼ਾਂਤ, ਭਾਈ ਸਾਹਿਬ ਭਾਈ ਅਨੰਤਵੀਰ ਸਿੰਘ ਜੀ ਇਹ ਸਾਡੇ ਭਰਾ ਨੇ, ਪ੍ਰੋਫੈਸਰ ਦਲਬੀਰ ਸਿੰਘ ਹੋਣੀ ਸਾਡੇ ਤਾਇਆ ਜੀ ਨੇ, ਪ੍ਰੋਫੈਸਰ ਦਲਬੀਰ ਸਿੰਘ ਜਿਹੜੇ ਦਮਦਮੀ ਟਕਸਾਲ ਚੌਂਕ ਮੈਂ ਤੱਕ ਤਬਲਾ ਸਿਖਾਉਂਦੇ ਸੀਗੇ, ਉਸਤਾਦ ਬਹਾਦਰ ਸਿੰਘ ਉਹਨਾਂ ਦੇ ਵਿਦਿਆਰਥੀ, ਉਹ ਸਾਡੇ ਮਾਮਾ ਜੀ ਨੇ। ਤੇ ਜੇ ਤੁਸੀਂ ਸਾਡੇ ਸਹੁਰਿਆਂ ਵੱਲ ਜਾਓਗੇ ਤੇ ਪ੍ਰੋਫੈਸਰ ਰਣਜੀਤ ਸਿੰਘ ਵਰਗਾ ਕੱਦ ਕਿਹਦਾ ਪੰਥ ਵਿੱਚ ਇਸ ਵੇਲੇ? ਭਾਈ ਕੁਲਵੰਤ ਸਿੰਘ ਜੀ ਹੋਣੀ। ਮਤਲਬ ਜੇ ਗਿਣਤੀ ਤੇ ਇੱਕ ਘੰਟਾ ਮੈਂ ਸਿਰਫ ਆਪਣੇ ਪਰਿਵਾਰ ਦੇ ਨਾਂ ਗਿਣਾ ਸਕਦਾ। ਖਾਨਦਾਨੀ ਸਿੱਖ ਹਾਂ, ਖਾਨਦਾਨੀ ਪ੍ਰਚਾਰਕ ਹਾਂ। ਪਰ ਇਹਨਾਂ ਲੋਕਾਂ ਨੇ ਕੀ ਕੀਤਾ ਕਿ ਸਾਨੂੰ ਨੀਰਜ ਕੁਮਾਰ ਸਾਬਤ ਕਰਦੇ ਪਏ ਜਿਹੜੇ ਖਾਨਦਾਨੀ ਸਿੱਖ ਹਾਂ, ਤੇ ਜਿਹੜਾ ਰਮੇਸ਼ ਕੁਮਾਰ ਹੈ ਉਹਨੂੰ ਖਾਲਸਾ ਕਹਿ ਰਹੇ ਨੇ। ਤੇ ਜੇ ਅਸੀਂ ਚਰਚਾ ਨਹੀਂ ਕਰਦੇ, ਜੇ ਕਹਿੰਦੇ ਇਹਦਾ ਕੱਦ ਬੜਾ ਉੱਚਾ, ਇਹਨੂੰ ਕਹਿੰਦੇ ਤੂੰ ਸਿਰਫ ਆਪਣਾ ਤੇ ਆਪਣੇ ਪਿਤਾ ਦਾ ਨਾਮ ਦੱਸ ਦੇ, ਸੰਗਤ ਦੱਸੇ ਨਾ ਵੀ ਇਹ ਕੌਣ ਹੈ। ਸਾਡੇ ਬਾਰੇ ਝੂਠ ਪ੍ਰਚਾਰਿਆ ਜਾਏ ਜਰਮਨ ਦੇ ਵਿੱਚ ਵੀ ਜੀ RSS ਦਾ ਬੰਦਾ ਨੀਰਜ ਕੁਮਾਰ ਸ਼ਰਮਾ ਹੈ। ਅਸੀਂ ਤਾਂ ਆਪਣਾ ਖਾਨਦਾਨ ਦੱਸਤਾ, ਜਿੰਨੇ ਨਾਂ ਲਏ ਤੁਸੀਂ ਨੈਟ ਤੇ ਸਰਚ ਮਾਰੋ ਤੁਹਾਨੂੰ ਸਾਰੇ ਇੱਕ ਤੋਂ ਇੱਕ ਮਿਲਣਗੇ। ਗੁਰਬਾਣੀ ਦੇ ਰਸੀਏ, ਰਾਗਾਂ ਦੇ ਧਨੀ ਤੇ ਵਿਦਵਾਨ ਸੱਜਣ, ਉਸਤਾਦ ਲੋਕ ਸਾਡੇ ਘਰਾਂ ਦੇ ਵਿੱਚ ਨੇ। ਤੇ ਭਾਈ ਪੰਥ ਜੇ ਇਸ ਪਾਸੇ ਚੱਲਣਾ ਹੈ ਤੇ ਭਾਈ ਪੰਥਪ੍ਰੀਤ ਸਿੰਘ ਹੁਣੀ ਸਾਡੇ ਲਾਗੇ ਖਲੋ ਨਹੀਂ ਸਕਦੇ। ਪਰ ਅਸੀਂ ਫਿਰ ਵੀ ਸਿੰਘਾਂ ਦੇ ਕਹਿਣ ਤੇ, ਹਾਲਾਂਕਿ ਇਹਨਾਂ ਦਾ ਕੱਦ ਨਹੀਂ ਕਿਸੇ ਇਹਨਾਂ ਦੇ ਕੋਲ ਆ ਕੇ ਬੈਠੀਏ, ਕਿਉਂਕਿ ਜੇ ਅਸੀਂ ਗੁਰਬਾਣੀ ਦੀ ਗੱਲ ਕੀਤੀ ਤੇ ਕੀ ਗੱਲ ਕਰਾਂਗੇ ਗੁਰਬਾਣੀ ਦੀ? ਗੁਰਬਾਣੀ ਇਹਨਾਂ ਦਾ ਵਿਸ਼ਾ ਹੀ ਨਹੀਂ ਹੈ। ਅਸੀਂ ਸਾਬਤ ਕਰ ਸਕਦੇ ਹਾਂ ਜੇ ਸਾਹਮਣੇ ਆ ਗਏ। ਤੇ ਇਸੇ ਕਰਕੇ ਦੌੜਦੇ ਨੇ ਸਾਰੇ। ਅੱਜ ਤੱਕ ਕਿਉਂ ਕੋਈ ਸਾਹਮਣੇ ਨਹੀਂ ਆਇਆ ਸਾਡੇ? ਜੇ ਸਾਡੇ ਪੱਲੇ ਕੁਝ ਨਹੀਂ ਹੈ, ਜੇ ਕਹਿੰਦੇ ਵੀ ਗੁਰਪ੍ਰੀਤ ਸਿੰਘ ਕੋਈ ਵਿਦਵਾਨ ਨਹੀਂ ਹੈ, ਇਹਨੂੰ ਕੱਖ ਨਹੀਂ ਪਤਾ, ਤੇ ਫਿਰ ਮੇਰਾ ਜਲੂਸ ਕੱਢੋ। ਪੰਥਪ੍ਰੀਤ ਨੂੰ ਕਿਹਾ ਬਿਠਾ ਕੇ ਮੈਨੂੰ ਸਵਾਲ ਕਰੇ ਤੇ ਮੈਨੂੰ ਭਜਾਵੇ, ਤੇ ਮੇਰਾ ਜਲੂਸ ਦੁਨੀਆ ਭਰ ਚ ਕੱਢੋ ਬਈ ਗੁਰਪ੍ਰੀਤ ਸਿੰਘ ਸਾਡੀ ਕਿਸੇ ਗੱਲ ਦਾ ਜਵਾਬ ਨਹੀਂ ਦੇ ਸਕਿਆ। ਤੇ ਡਰਦੇ ਕਿਹੜੀ ਗੱਲ ਤੋਂ? ਘਬਰਾਇਆ ਨਾ ਕਰੋ ਸਿੰਘੋ, ਜਿਨ੍ਹਾਂ ਦੇ ਪੱਲੇ ਸੱਚ ਹੁੰਦਾ ਨਾ। ਰਹੀ ਗੱਲ ਭਾਸ਼ਾ ਦੀ, ਕਹਿੰਦੇ ਜੀ ਇਹ ਮਾੜਾ ਬੋਲਦਾ ਕਿਹਨੂੰ? ਕਾਨਪੁਰ ਸਾਡਾ ਸਮਾਗਮ ਹੋਇਆ, ਚਰਚਾ 3.5 ਘੰਟੇ ਦੀ, ਕਿਹਨੂੰ ਮਾੜਾ ਬੋਲਿਆ ਸੀ? ਹਾਂ ਬੋਲਾ ਤੇ ਦੇਖੋ ਸਤਿਗੁਰੂ ਦਾ ਬਚਨ ਹੈ, ਪਾਉ ਮੁੱਚ ਭਾਰਾ ਵੱਡਾ ਤੋਲ, ਮਨ ਮਤ ਹੌਲੀ ਬੋਲੇ ਬੋਲੇ ਤੇ ਹੌਲੇ ਬੋਲ ਤੇ ਮਨ ਮਤ ਬੋਲਦੇ। ਸੱਚ ਤੇ ਬੜਾ ਬੇਬਾਕ ਹੁੰਦਾ ਹੈ, ਸੱਚ ਤੇ ਬੜਾ ਬੁਲੰਦ ਹੁੰਦਾ ਹੈ, ਸੱਚ ਬਹੁਤ ਬੇਸ਼ਰਮ ਹੁੰਦਾ ਹੈ। ਸੱਚ ਤੇ ਕਹਿਣ ਦਾ ਕਿ ਚੋਰਾਂ ਜਾਰਾਂ ਰੰਡੀਆਂ ਕੁੱਟਣੀਆਂ ਦੀ ਬਣ ਵੀ ਦੀਨਾ ਕੀ ਦੋਸਤੀ ਵੀ ਦੀਨਾ ਕਾ ਖਾਨ, ਸੱਚ ਨਹੀਂ ਡਰਦਾ।
ਸੱਚ ਕਹਿੰਦਾ ਹੈ ਕਿ ਮੂਰਖ ਗੰਢ ਪਵੈ ਮੂੰਹ ਮਾਰ, ਸੱਚ ਨਹੀਂ ਡਰਦਾ। ਬਾਕੀ ਚਰਚਾਵਾਂ ਤੇ ਮੇਰੇ ਗੁਰੂ ਨੇ ਵੀ ਕੀਤੀਆਂ, ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ। ਉਸ ਵਕਤ ਉਹਨਾਂ ਤੋਂ ਪੰਡਿਤ ਡਰਦੇ ਸਨ, ਲੁਕਦੇ ਸਨ ਭਗਤਾਂ ਦੇ ਕੋਲੋਂ, ਡੰਡੌਤ ਕਰਦੇ ਸੀ। ਤੇ ਅੱਜ ਫਿਰ ਪੰਡਤ ਦੇ ਚੇਲੇ ਜਿਹੜੇ ਭੱਜਦੇ ਪਏ ਨੇ। ਜੇ ਗੁਰਸਿੱਖ ਹੋ, ਗੁਰਬਾਣੀ ਦਾ ਗਿਆਨ ਹੈ, ਨਿਰੋਲ ਗੁਰਬਾਣੀ ਤੇ ਗੱਲ ਕਰਨੀ ਹੈ ਤੇ ਗੁਰੂ ਪਹਿਲੇ ਤਾਂ ਉਠਾਓ। ਅਸੀਂ ਇੱਕ ਹਫ਼ਤੇ ਤੋਂ ਉੱਪਰ ਤੋਂ ਇਹ ਅਨਾਉਂਸ ਕਰ ਰਹੇ ਹਾਂ ਵੀ ਅਸੀਂ ਆ ਰਹੇ ਹਾਂ, ਅਸੀਂ ਆ ਰਹੇ ਹਾਂ, ਤੇ ਤੁਸੀਂ ਇੱਕ ਘੰਟਾ ਪਹਿਲਾਂ ਸਾਨੂੰ 400 ਮੀਲ ਸਫ਼ਰ ਤੈਅ ਕਰਨ ਦੀ, ਕੱਲ੍ਹ ਆਪਾਂ ਉੱਥੇ ਇਕੱਠੇ ਹੋਣੇ ਹੀ ਸਾਰਿਆਂ ਨੇ ਫਰੈਂਕਫਰਟ ਦੇ ਵਿੱਚ। ਤੇ ਜਿਵੇਂ ਜਿੰਨੇ ਸਿੰਘ ਸਾਨੂੰ ਪਿਆਰ ਕਰਨ ਵਾਲੇ ਸਾਰੇ ਜਾਣਦੇ ਕਿ ਹਮੇਸ਼ਾ ਅਸੀਂ ਮੋਹਰੇ ਹੋ ਕੇ ਚੱਲਦੇ ਹਾਂ, ਕਿ ਅਸੀਂ ਸਿੰਘ ਨੂੰ ਮੋਹਰੇ ਨਹੀਂ ਕੀਤਾ। ਤੇ ਦੇਖਦੇ ਹਾਂ ਭਾਈ ਪੰਥਪ੍ਰੀਤ ਸਿੰਘ ਕਿੱਦਾਂ ਮੋਹਰੇ ਹੋ ਕੇ ਆਉਂਦੇ ਨੇ। ਬੈਠੋ, ਨਿਰੋਲ ਗੁਰਬਾਣੀ ਤੇ ਗੱਲ ਹੋਏਗੀ, ਸਿਰਫ ਗੁਰਬਾਣੀ ਦੇ ਵਿਸ਼ੇ ਤੇ ਗੱਲ ਹੋ ਜਾਏਗੀ, ਹੋਰ ਦੱਸੋ, ਆਪਾਂ ਕਿਸੇ ਦੀ ਗੱਲ ਹੀ ਨਹੀਂ ਕਰਦੇ। ਤੇ ਦੇਖਦੇ ਹਾਂ ਹੁਣ ਇਹਨਾਂ ਦੇ ਪੱਲੇ ਕੀ ਹੈ। ਹੁਣ ਭੱਜਣ ਦੇ ਤਰੀਕੇ ਲੱਭਦੇ ਨੇ, ਕਦੀ ਉਹ ਕੁੜੀ ਕੋਲੋਂ ਵੀਡੀਓ ਪਵਾਤੀ ਜੀ ਬਾਬੇ ਕੁੜੀਆਂ ਨੂੰ ਮਾੜਾ ਬੋਲਦਾ ਹੈ, ਕਦੀ ਆਪ ਵੀਡੀਓ ਪਾਤੀ ਜਿਹਦੀ ਭਾਸ਼ਾ ਗਾਲਾਂ ਕੱਢਦੇ ਵੀਡੀਓ ਬਣਾ ਕੇ। ਕਿਹੜੀ ਵੀਡੀਓ ਤੇ ਅਸੀਂ ਤੁਹਾਨੂੰ ਗਾਲ ਕੱਢੀ ਵੀ? ਅਸੀਂ ਬੜੇ ਪਿਆਰ ਨਾਲ ਬੇਨਤੀਆਂ ਕਰ ਰਹੇ ਵੀ ਭਾਈ ਸਾਨੂੰ ਕਹੋ ਆਓ ਬੈਠੋ। ਜੇ ਨਹੀਂ ਬੈਠਣ ਦੇ ਕਾਬਿਲ ਤੇ ਫਿਰ ਛਾਤੀ ਤੇ ਠੋਕ ਕੇ ਇਹ ਨਾ ਆਖੋ ਕਿ ਅਸੀਂ ਸੱਚ ਦਾ ਪ੍ਰਚਾਰ ਕਰਦੇ ਹਾਂ, ਕਿਉਂਕਿ ਸੱਚ ਡਰਦਾ ਨਹੀਂ ਹੈ, ਸੱਚ ਲੁਕਦਾ ਨਹੀਂ, ਜਿਹੜਾ ਲੁਕਦਾ ਉਹ ਸੱਚ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।